aam aadmi party ਨੇ ਪੰਜਾਬ ਵਿਧਾਨ ਸਭਾ ਪ੍ਰੈਸ ਗੈਲਰੀ ਕਮੇਟੀ ਤੇ ਕਬਜ਼ਾ ਕਰਨ ਵਾਸਤੇ 11 ਸੀਨੀਅਰ ਪੱਤਰਕਾਰਾਂ ਨੂੰ ਬਾਹਰ ਕੱਢ ਦਿੱਤਾ ਗਿਆ।
aam aadmi party ਤੇ ਕਾਂਗਰਸ ਦੋਵੇਂ ਪਾਰਟੀਆਂ ਕੁਰਲਾ ਕੇ ਕਹਿ ਰਹੀਆਂ ਕਿ ਇਹ ਤਾਂ ਡੈਮੋਕ੍ਰੇਸੀ ਦਾ ਕਤਲ ਹੈ।
ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਪੱਤਰਕਾਰਾਂ ਦੀ, ਸੀਨੀਅਰ ਪੱਤਰਕਾਰਾਂ ਦੀ ਇੱਕ ਕਮੇਟੀ, ਜਿਹਨੂੰ ਪੰਜਾਬ ਵਿਧਾਨ ਸਭਾ ਪ੍ਰੈਸ ਗੈਲਰੀ ਕਮੇਟੀ ਕਹਿੰਦੇ ਨੇ, ਉਸ ਕਮੇਟੀ ਦੇ ਉਹ ਪੱਤਰਕਾਰ ਹੁੰਦੇ ਨੇ ਜਿਨ੍ਹਾਂ ਦਾ 20 ਸਾਲ ਤੋਂ ਲੈ ਕੇ 40 ਸਾਲ ਤੱਕ ਤਜਰਬਾ, ਜਿਹਦੇ ਚ ਅਜੀਤ ਦੇ ਬਿਊਰੋ ਚੀਫ ਹਰਕਵਲਜੀਤ ਸਿੰਘ, ਬ੍ਰਾਈਟ ਐਕਸਪ੍ਰੈਸ ਦੇ ਐਡੀਟਰ ਏਐਸ ਪਰਾਸ਼ਰ, ਹਰੀਸ਼ ਬਾਗਾਂ ਵਾਲਾ ਜਿਹਨੇ ਪੰਜਾਬ ਦਾ ਖਾੜਕੂਵਾਦ ਹੰਡਾਇਆ ਤੇ ਕਵਰ ਕੀਤਾ, ਉਹਨੂੰ ਬਾਹਰ ਕੱਢ ਦਿੱਤਾ, ਨਰਿੰਦਰ ਜੱਗਾ ਬਾਹਰ ਕੱਢ ਦਿੱਤਾ ਹੈਗਾ, ਹਰਦੀਪ ਕੌਰ ਵਿਰਕ ਕੱਢ ਦਿੱਤੀ ਗਈ ਹੈ। ਪਹਿਲੀ ਦਫਾ PTI ਤੇ UN, ਜਿਹੜੀਆਂ ਦੇਸ਼ ਦੀਆਂ ਨਾਮੀ ਨਿਊਜ਼ ਏਜੰਸੀਆਂ, ਉਹਨਾਂ ਦੇ ਪੱਤਰਕਾਰ ਬਾਹਰ ਕੱਢ ਦਿੱਤੇ ਗਏ, ਆਲ ਇੰਡੀਆ ਰੇਡੀਓ ਬਾਹਰ ਕੱਢ ਦਿੱਤਾ। aam aadmi party ਨੇ ਆਪਣੇ ਦਫ਼ਤਰ ਦੇ ਵਿੱਚ ਲਿਸਟ ਬਣਾ ਕੇ ਕੁਲਤਾਰ ਸਿੰਘ ਸੰਧਵਾਂ ਨੂੰ ਭੇਜਤੀ। ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ, ਉਹ ਆਪਣੇ ਯਾਰ ਹਿੰਮਤ ਸਿੰਘ ਸ਼ੇਰਗਿੱਲ ਦੇ ਵਿਆਹ ਤੇ ਕੈਨੇਡਾ ਵਿਆਹ ਖਾ ਰਹੇ ਸੀ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਥੇ ਇਲੈਕਸ਼ਨ ਕਰਵਾਈ ਗਈ ਹੈਗੀ ਆ। aam aadmi party ਨੇ ਪੰਜਾਬ ਵਿਧਾਨ ਸਭਾ ਪ੍ਰੈਸ ਗੈਲਰੀ ਤੇ ਕਮੇਟੀ ਤੇ ਕਬਜ਼ਾ ਕਰਨ ਵਾਸਤੇ ਇੱਕ ਪੈਨਲ ਤਿਆਰ ਕੀਤਾ ਹੈਗਾ ਔਰ ਉਹਦੇ ਪੰਜਾਬ ਦੇ ਅਣਖੀ ਪੱਤਰਕਾਰ ਇਕੱਠੇ ਹੋ ਗਏ ਤੇ aam aadmi party ਨੂੰ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਕਮੇਟੀ 'ਚ ਹਾਰ ਹੋਈ। 1952 ਤੋਂ ਲੈ ਕੇ ਹੁਣ ਤੱਕ ਪੰਜਾਬ ਦੇ 75 ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਦਫਾ ਕਿਸੇ ਸਰਕਾਰ ਨੇ ਪੰਜਾਬ ਵਿਧਾਨ ਸਭਾ ਪ੍ਰੈਸ ਗੈਲਰੀ ਕਮੇਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਲੋਕਾਂ ਨੂੰ ਮੈਂਬਰ ਬਣਾਇਆ ਗਿਆ ਜਿਹੜੀਆਂ ਸ਼ਰਤਾਂ ਨਹੀਂ ਪੂਰੀਆਂ ਕਰਦੇ ਹੈਗੇ। aam aadmi party, Raghav Chadha ਸਾਹਿਬ, arvind kejriwal ਸਾਹਿਬ, CM ਸਾਹਿਬ ਕਹਿ ਰਹੇ ਕਿ ਡੈਮੋਕ੍ਰੇਸੀ ਖਤਰੇ 'ਚ ਆ। ਤੁਸੀਂ aam aadmi party ਵਾਲੇ ਨੇ ਕੀ ਕਰਤੂਤ ਕਰਤੀ, ਜਿਹੜੀ ਕਿ ਪ੍ਰੈਸ ਗੈਲਰੀ ਕਮੇਟੀ ਪਿਛਲੇ 75 ਸਾਲ ਤੋਂ ਚੱਲਦੀ, 1 ਸਾਲ ਦੀ ਹੁੰਦੀ ਆ, ਤੁਸੀਂ ਉੱਥੇ ਸਰਕਾਰ ਕਬਜ਼ਾ ਕਰਨ ਨੂੰ ਬੈਠੀ ਸੀ। ਸਰਕਾਰ ਨੇ ਕਬਜ਼ਾ ਘਰੋਂ ਪੈਨਲ ਬਣਾ ਦਿੱਤਾ, ਲੋਕਾਂ ਨੂੰ aam aadmi party ਦੇ ਦਫ਼ਤਰ 'ਚ ਪੱਤਰਕਾਰਾਂ ਨੂੰ ਬੁਲਾਇਆ ਗਿਆ, ਧਮਕਾਇਆ ਗਿਆ, ਡਰਾਇਆ ਗਿਆ, ਲਾਲਚ ਦਿੱਤਾ ਗਿਆ। ਫਿਰ ਵੀ ਉੱਥੇ ਸਰਕਾਰ ਦੀ ਨਮੋਸ਼ੀ, aam aadmi party ਦੀ ਨਮੋਸ਼ੀ ਹੋਈ। ਫਿਰ ਸ਼ਾਇਦ ਕਹਿੰਦੇ ਮੁੱਖ ਮੰਤਰੀ bhagwant mann ਨੇ ਵੀ ਜਿਨ੍ਹਾਂ ਨੇ ਕਰਤੂਤ ਕੀਤੀ ਉਹਨਾਂ ਨੂੰ ਝਾੜਿਆ, ਦਿੱਲੀ ਵਾਲਿਆਂ ਨੇ ਵੀ ਝਾੜਿਆ। ਹੁਣ ਆਪਣੇ ਵਾਰੀ ਤੇ ਕਹਿੰਦੇ ਡੈਮੋਕ੍ਰੇਸੀ ਆ ਖਤਰਾ, ਕਾਲਾ ਦਿਨ। ਤੁਸੀਂ ਇੱਕ ਮਾਮੂਲੀ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਕਮੇਟੀ, ਜਿਹਦਾ ਕੋਈ ਲੈਣਾ ਦੇਣਾ, ਸਿਰਫ ਕਿ ਵਿਧਾਨ ਸਭਾ ਦੇ ਜਦੋਂ ਅਸੈਂਬਲੀ ਲੱਗਦੀ ਆ ਪਾਸ ਇਸ਼ੂ ਹੁੰਦੇ ਨੇ, ਉਹ ਉਸ ਤੇ ਵੀ ਤੁਸੀਂ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਤੁਸੀਂ 11 ਬੰਦੇ ਕੱਢ ਕੇ ਆਪਣੇ ਮਨਪਸੰਦ ਦੇ 11 ਪੱਤਰਕਾਰ ਪਾ ਲਏ ਹੈਗੇ ਨੇ। ਤੁਸੀਂ ਆ ਭਾਨਾ ਸਿੱਧੂ ਤੁਹਾਡੇ ਵਾਸਤੇ ਚੈਲੰਜ, ਤੁਸੀਂ ਉਸ ਤੇ ਪਰਚੇ ਤੇ ਪਰਚਾ ਦਰਜ ਕਰਿਆ। ਕੀ ਇਹ ਡੈਮੋਕ੍ਰੇਸੀ ਖਤਰੇ 'ਚ ਨਹੀਂ ਹੈ? ਇਹ ਲੋਕਤੰਤਰ ਖਤਰੇ 'ਚ ਨਹੀਂ ਹੈ? ਇਹ ਲੋਕਾਂ ਦੀ ਆਵਾਜ਼ ਦੱਬਣ ਦਾ ਤਰੀਕਾ ਨਹੀਂ ਹੈ? ਤੁਸੀਂ ਮੋਗਾ ਕਿਵੇਂ ਮੇਅਰ ਬਣਾ ਲਿਆ ਆਪਣਾ? ਤੇ ਹੁਣ ਜੇ ਅੱਜ BJP ਨੇ ਆਪਣੀ ਧੱਕੇਸ਼ਾਹੀ ਦਿਖਾਈ ਹੈ, ਤੁਸੀਂ ਕਹਿੰਦੇ ਡੈਮੋਕ੍ਰੇਸੀ ਖਤਰੇ 'ਚ ਆ। ਤੇ ਜੋ ਕੁਝ ਪੰਜਾਬ 'ਚ ਕੁਝ ਹੋ ਰਿਹਾ ਕਿ ਮੈਂ ਕਰਾਂ ਤੇ ਕੁਝ ਕੋਈ ਡੈਮੋਕ੍ਰੇਸੀ ਖਤਰੇ 'ਚ ਨਹੀਂ ਹੈ, ਦੂਜੀ ਕੋਈ ਸਰਕਾਰ ਕਰੇ ਤੇ ਡੈਮੋਕ੍ਰੇਸੀ ਖਤਰੇ 'ਚ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਪੰਜਾਬ ਦੇ ਦੋ ਅਹਿਮ ਮੁੱਦੇ ਹੈ ਜਿਨ੍ਹਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ, ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ। ਚੰਡੀਗੜ੍ਹ ਨਗਰ ਨਿਗਮ ਦੀ ਚੋਣ ਪੰਜਾਬ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ, ਦੇਸ਼ ਦੀ ਰਾਜਨੀਤੀ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ। ਚਰਚਾਵਾਂ ਹੋ ਰਹੀਆਂ ਕਿ ਭਾਜਪਾ ਨੇ ਕੀ ਵਾਕਿਆ ਹੀ ਧੱਕਾ ਕੀਤਾ? aam aadmi party ਤੇ ਕਾਂਗਰਸ ਦੋਵੇਂ ਪਾਰਟੀਆਂ ਕੁਰਲਾ ਕੇ ਕਹਿ ਰਹੀਆਂ ਕਿ ਇਹ ਤਾਂ ਡੈਮੋਕ੍ਰੇਸੀ ਦਾ ਕਤਲ ਹੈ। ਤਾਂ ਫਿਰ ਜਿੱਥੇ ਜਿੱਥੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਉੱਥੇ ਕਿਵੇਂ ਨਿਭਾਉਂਦੇ ਆ ਡੈਮੋਕ੍ਰੈਟਿਕ ਤਰੀਕੇ ਨਾਲ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਤੇ ਜਿਹੜਾ ਮੇਅਰ ਦੀ ਚੋਣ ਹੋਈ, ਭਾਜਪਾ ਨੇ ਬਾਜੀ ਮਾਰੀ ਹੈ, ਕਿਵੇਂ ਮਾਰੀ, ਇਸ ਦੇ ਪਿੱਛੇ ਕਾਰਨ ਕੀ ਨੇ, ਔਰ ਜਿਹੜੇ ਕੁਰਲਾ ਰਹੇ ਨੇ aam aadmi party ਤੇ ਕਾਂਗਰਸ ਦੇ ਲੀਡਰ, ਉਹਨਾਂ ਪਿੱਛੇ ਜਿਹੜੀ ਕੁਰਲਾਹਟ ਹੈ, ਕਾਰਨ ਕੀ ਪੈਦਾ ਹੋਏ, ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਕਿ ਜਿਹੜਾ ਮੁੱਖ ਮੰਤਰੀ bhagwant mann ਤੇ ਦਿੱਲੀ ਦੇ ਮੁੱਖ ਮੰਤਰੀ arvind kejriwal ਨੇ ਟਵੀਟ ਜਾਂ ਪ੍ਰੈਸ ਕਾਨਫਰੰਸ ਜ਼ਰੀਏ ਗੱਲਾਂ ਕਹੀਆਂ ਨੇ, ਜਾਂ raghav chadha ਨੂੰ ਕਿਉਂ ਆਉਣਾ ਪਿਆ ਚੰਡੀਗੜ੍ਹ, ਉਸ ਦੇ ਮਾਇਨੇ ਕੀ ਨੇ, ਇਸ ਦੇ ਉੱਤੇ ਵੀ ਨਾਲ ਦੇ ਨਾਲ ਗੱਲ ਹੋਣੀ ਹੈ। ਤੇ ਨਾਲ ਗੱਲ ਕਰਾਂਗੇ ਕਿ ਇੱਕ ਪ੍ਰਤਾਪ ਸਿੰਘ ਬਾਜਵਾ ਨੇ, ਵਿਰੋਧੀ ਧਿਰ ਦੇ ਆਗੂ ਨੇ ਪ੍ਰੈਸ ਨੋਟ ਜਾਰੀ ਕੀਤਾ, ਜਿਸ ਵਿੱਚ ਕਿਹਾ ਕਿ aam aadmi party ਅਜਿਹੇ LED ਵਾਲੇ ਟਰੱਕ ਪੂਰੇ ਪੰਜਾਬ ਸੂਬੇ ਵਿੱਚ ਤੋਰਨ ਦੀ ਤਿਆਰੀ ਵਿੱਚ ਹੈ, ਬੇਲੋੜਾ ਖਰਚਾ ਹੋਣਾ ਹੈ, ਖਜ਼ਾਨੇ ਤੇ ਬੋਝ ਪੈਣਾ, ਕੰਮ ਤਾਂ ਕੋਈ ਕੀਤਾ ਨਹੀਂ, ਫਿਰ ਪ੍ਰਚਾਰ ਕਾਹਦਾ? ਇਸ ਦੇ ਮਤਲਬ ਕੀ ਨੇ? ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਨਗਰ ਨਿਗਮ ਚੰਡੀਗੜ੍ਹ ਤੇ ਸਭ ਦੀ ਨਜ਼ਰ ਸੀ, ਕਿਉਂਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਥੋੜ੍ਹੀਆਂ ਹੀ ਚੋਣਾਂ ਥੋੜ੍ਹੇ ਜਿਹੇ ਥਾਵਾਂ ਦੇ ਉੱਤੇ ਹੋਣੀਆਂ, ਪੰਜਾਬ ਵਾਲੀਆਂ ਹੋਣੀਆਂ ਸੀ, ਉਹ ਹਲੇ ਪੋਸਟਪੋਨ ਕਰ ਦਿੱਤੀਆਂ ਗਈਆਂ। ਤਾਂ ਜਿਹੜੀ ਇਹ ਚੋਣ ਹੋਈ ਹੈ, ਇਸ ਤੇ ਜਿਹੜੀਆਂ ਚਰਚਾਵਾਂ ਆਲੇ ਦੁਆਲੇ ਘੁੰਮ ਰਹੀਆਂ, ਉਹਦੇ ਮਾਇਨੇ ਕੀ ਹੈ, ਖਾਸ ਕਰਕੇ ਜਿਹੜਾ ਰੋਸ ਪ੍ਰਗਟ ਕਰ ਰਹੇ aam aadmi party ਦੇ ਲੀਡਰ?
ਸੰਦੀਪ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜੇ ਭਾਰਤ ਦੇਸ਼ ਦੀ ਜਿਹੜੀ ਸਿਆਸਤ ਆ, ਨਾ ਤੇ ਨਹੀਂ ਸੱਚੀ ਰਹਿ ਗਈ ਤੇ ਨਾ ਰਹਿ ਗਈ ਸੁੱਚੀ। ਹੁਣ ਤੇ ਹੈਗੀ ਮੌਕਾ ਪ੍ਰਸਤ ਦੀ ਰਾਜਨੀਤੀ ਹੈ ਕਿ ਕਿੱਥੇ ਕਿਹਦਾ ਦਾਅ ਚੱਲਦਾ ਤੇ ਦਾਅ ਖੇਡੋ ਤੇ ਕੁਰਸੀ ਹਾਸਲ ਕਰੋ, ਬਸ ਇੱਥੋਂ ਤੱਕ ਦੇਸ਼ ਦੀ ਸਿਆਸਤ ਰਹਿ ਗਈ। ਚਾਹੇ ਮਹਾਰਾਸ਼ਟਰ ਦੀ ਸਰਕਾਰ ਦੇ ਵਿੱਚ ਕੀ ਕੁਝ ਕੀਤਾ ਜਾਂ ਫਿਰ ਆ ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਨੇ ਕੀ ਵੀ ਕੀਤਾ। ਹੁਣ ਗੱਲ ਰਹਿ ਗਈ ਆ ਨਗਰ ਨਿਗਮ ਚੰਡੀਗੜ੍ਹ ਦੀ, ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਆ। ਪਰ ਰਹੀ ਗੱਲ ਇੰਡੀਆ ਗੱਠਜੋੜ ਦੀ ਜਿਹੜੀ ਸ਼ੁਰੂਆਤ ਆ, ਉਹ ਇੱਥੋਂ ਚੰਡੀਗੜ੍ਹ ਤੋਂ ਹੋਈ ਆ ਕਿ ਕਾਂਗਰਸ ਪਾਰਟੀ ਤੇ aam aadmi party ਨੇ ਮਿਲ ਕੇ ਨਗਰ ਨਿਗਮ ਤੇ ਚੰਡੀਗੜ੍ਹ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ ਹੈ ਕਿ ਜਿਸ ਤਰ੍ਹਾਂ BJP ਨੇ ਸਿਆਸਤ ਦੀ ਗੰਦੀ ਖੇਡ ਖੇਡੀ ਆ, ਕਿਵੇਂ ਪ੍ਰੈਜ਼ਾਈਡਿੰਗ ਅਫਸਰ ਨਾਲ ਮਿਲ ਕੇ ਧੱਕੇ ਦੇ ਨਾਲ ਡੈਮੋਕ੍ਰੇਸੀ ਦਾ ਘਾਣ ਕਰਦੇ ਹੋਏ ਉਹ ਕੁਰਸੀ ਤੇ ਕਬਜ਼ਾ ਕੀਤਾ ਹੈਗਾ। ਇਹ ਕੋਈ ਨਵੀਂ ਗੱਲ ਨਹੀਂ ਆ ਕਿ ਇਦਾਂ ਦੀਆਂ ਸਰਕਾਰਾਂ ਪਹਿਲਾਂ ਵੀ ਕਰਦੀਆਂ ਰਹੀਆਂ ਹੈਗੀਆਂ। ਇਹਨੂੰ ਤੁਸੀਂ ਡੈਮੋਕ੍ਰੈਟਿਕ ਤਰੀਕਾ ਨਹੀਂ ਕਹਿ ਸਕਦਾ, ਇਹਨੂੰ ਤਾਂ ਤੁਸੀਂ ਕਹਿ ਸਕਦੇ ਹੋ ਡੰਡਾ ਤੰਤਰ ਕਹਿ ਸਕਦੇ ਹੋ, ਜਾਂ ਤੁਹਾਡਾ ਤੁਸੀਂ ਸਾਜ਼ਿਸ਼ ਕਹਿ ਲਓ ਕਿ ਕਿਵੇਂ ਤੁਹਾਡੀ ਪਲੈਨਿੰਗ ਸੀ ਕਿ ਨਹੀਂ ਇਹ ਇੰਡੀਆ ਗੱਠਜੋੜ ਦੀ ਜਿਹੜੀ ਸ਼ੁਰੂਆਤ ਹੈ ਕਿਤੇ ਇੱਥੋਂ ਨਾ ਹਵਾ ਬਣ ਜੇ, ਔਰ ਝਟਕਾ ਲੱਗਾ ਕਾਂਗਰਸ ਪਾਰਟੀ ਔਰ aam aadmi party ਨੂੰ। ਰਹੀ ਗੱਲ ਇੱਕ ਚੰਡੀਗੜ੍ਹ ਨਗਰ ਨਿਗਮ ਦੀ ਚੋਣ ਦੀ ਗੱਲ ਆ, ਮੇਅਰ ਦੀ ਕੁਰਸੀ ਬੜੀ ਵੱਡੀ ਕੁਰਸੀ ਹੈਗੀ ਆ। ਛੋਟੀ ਜਿਹੀ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਪੱਤਰਕਾਰਾਂ ਦੀ, ਸੀਨੀਅਰ ਪੱਤਰਕਾਰਾਂ ਦੀ ਇੱਕ ਕਮੇਟੀ ਜਿਹਨੂੰ ਪੰਜਾਬ ਵਿਧਾਨ ਸਭਾ ਪ੍ਰੈਸ ਗੈਲਰੀ ਕਮੇਟੀ ਕਹਿੰਦੇ ਨੇ, ਉਸ ਕਮੇਟੀ ਦੇ ਉਹ ਪੱਤਰਕਾਰ ਹੁੰਦੇ ਨੇ ਜਿਨ੍ਹਾਂ ਦਾ 20 ਸਾਲ ਤੋਂ ਲੈ ਕੇ 40 ਸਾਲ ਤੱਕ ਤਜਰਬਾ। ਆਮ ਆਦਮੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਪ੍ਰੈਸ ਗੈਲਰੀ ਕਮੇਟੀ ਤੇ ਕਬਜ਼ਾ ਕਰਨ ਵਾਸਤੇ 11 ਸੀਨੀਅਰ ਪੱਤਰਕਾਰਾਂ ਨੂੰ ਬਾਹਰ ਕੱਢ ਦਿੱਤਾ ਗਿਆ, ਜਿਹਦੇ ਚ ਅਜੀਤ ਦੇ ਬਿਊਰੋ ਚੀਫ ਹਰਕਵਲਜੀਤ ਸਿੰਘ, ਬ੍ਰਾਈਟ ਐਕਸਪ੍ਰੈਸ ਦੇ ਐਡੀਟਰ ਏਐਸ ਪਰਾਸ਼ਰ, ਹਰੀਸ਼ ਬਾਗਾਂ ਵਾਲਾ ਜਿਹਨੇ ਪੰਜਾਬ ਦਾ ਖਾੜਕੂਵਾਦ ਹੰਡਾਇਆ ਤੇ ਕਵਰ ਕੀਤਾ, ਉਹਨੂੰ ਬਾਹਰ ਕੱਢ ਦਿੱਤਾ, ਨਰਿੰਦਰ ਜੱਗਾ ਬਾਹਰ ਕੱਢ ਦਿੱਤਾ ਹੈਗਾ, ਹਰਦੀਪ ਕੌਰ ਵਿਰਕ ਕੱਢ ਦਿੱਤੀ ਗਈ ਹੈ। ਔਰ ਪਹਿਲੀ ਦਫਾ PTI ਤੇ UN ਜਿਹੜੀਆਂ ਦੇਸ਼ ਦੀਆਂ ਨਾਮੀ ਨਿਊਜ਼ ਏਜੰਸੀਆਂ, ਉਹਨਾਂ ਦੇ ਪੱਤਰਕਾਰ ਬਾਹਰ ਕੱਢ ਦਿੱਤੇ ਗਏ, ਆਲ ਇੰਡੀਆ ਰੇਡੀਓ ਬਾਹਰ ਕੱਢ ਦਿੱਤਾ। ਆਮ ਆਦਮੀ ਪਾਰਟੀ ਨੇ ਆਪਣੇ ਦਫ਼ਤਰ ਦੇ ਵਿੱਚ ਲਿਸਟ ਬਣਾ ਕੇ ਕੁਲਤਾਰ ਸਿੰਘ ਸੰਧਵਾਂ ਨੂੰ ਭੇਜਤੀ। ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ, ਉਹ ਆਪਣੇ ਯਾਰ ਹਿੰਮਤ ਸਿੰਘ ਸ਼ੇਰਗਿੱਲ ਦੇ ਵਿਆਹ ਤੇ ਕੈਨੇਡਾ ਵਿਆਹ ਖਾ ਰਹੇ ਸੀ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਥੇ ਇਲੈਕਸ਼ਨ ਕਰਵਾਈ ਗਈ ਹੈਗੀ ਆ। ਆਮ ਆਦਮੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਪ੍ਰੈਸ ਗੈਲਰੀ ਤੇ ਕਮੇਟੀ ਤੇ ਕਬਜ਼ਾ ਕਰਨ ਵਾਸਤੇ ਇੱਕ ਪੈਨਲ ਤਿਆਰ ਕੀਤਾ ਹੈਗਾ ਔਰ ਉਹਦੇ ਪੰਜਾਬ ਦੇ ਅਣਖੀ ਪੱਤਰਕਾਰ ਇਕੱਠੇ ਹੋ ਗਏ ਤੇ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਕਮੇਟੀ 'ਚ ਹਾਰ ਹੋਈ। 1952 ਤੋਂ ਲੈ ਕੇ ਹੁਣ ਤੱਕ ਪੰਜਾਬ ਦੇ 75 ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਦਫਾ ਕਿਸੇ ਸਰਕਾਰ ਨੇ ਪੰਜਾਬ ਵਿਧਾਨ ਸਭਾ ਪ੍ਰੈਸ ਗੈਲਰੀ ਕਮੇਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਲੋਕਾਂ ਨੂੰ ਮੈਂਬਰ ਬਣਾਇਆ ਗਿਆ ਜਿਹੜੀਆਂ ਸ਼ਰਤਾਂ ਨਹੀਂ ਪੂਰੀਆਂ ਕਰਦੇ ਹੈਗੇ। ਇਸ ਕਰਕੇ ਇਹ ਦੇਖੋ, ਹੁਣ ਆਮ ਆਦਮੀ ਪਾਰਟੀ, raghav chadha ਸਾਹਿਬ, arvind kejriwal ਸਾਹਿਬ, CM ਸਾਹਿਬ ਕਹਿ ਰਹੇ ਕਿ ਡੈਮੋਕ੍ਰੇਸੀ ਖਤਰੇ 'ਚ ਆ, ਲੋਕ ਅੱਜ ਕਾਲਾ ਲੋਕਤੰਤਰ ਦਾ ਕਾਲਾ ਦਿਨ। ਤੇ ਤੁਸੀਂ ਆਮ ਆਦਮੀ ਪਾਰਟੀ ਵਾਲੇ ਨੇ ਕੀ ਕਰਤੂਤ ਕਰਤੀ, ਜਿਹੜੀ ਕਿ ਪ੍ਰੈਸ ਗੈਲਰੀ ਕਮੇਟੀ ਪਿਛਲੇ 75 ਸਾਲ ਤੋਂ ਚੱਲਦੀ, 1 ਸਾਲ ਦੀ ਹੁੰਦੀ ਆ, ਤੁਸੀਂ ਉੱਥੇ ਸਰਕਾਰ ਕਬਜ਼ਾ ਕਰਨ ਨੂੰ ਬੈਠੀ ਸੀ। ਸਰਕਾਰ ਨੇ ਕਬਜ਼ਾ ਘਰੋਂ ਪੈਨਲ ਬਣਾ ਦਿੱਤਾ, ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਪੱਤਰਕਾਰਾਂ ਨੂੰ ਬੁਲਾਇਆ ਗਿਆ, ਧਮਕਾਇਆ ਗਿਆ, ਡਰਾਇਆ ਗਿਆ, ਲਾਲਚ ਦਿੱਤਾ ਗਿਆ, ਫਿਰ ਵੀ ਉੱਥੇ ਸਰਕਾਰ ਦੀ ਨਮੋਸ਼ੀ, ਆਮ ਆਦਮੀ ਪਾਰਟੀ ਦੀ ਨਮੋਸ਼ੀ ਹੋਈ। ਫਿਰ ਸ਼ਾਇਦ ਕਹਿੰਦੇ ਮੁੱਖ ਮੰਤਰੀ bhagwant mann ਨੇ ਵੀ ਜਿਨ੍ਹਾਂ ਨੇ ਕਰਤੂਤ ਕੀਤੀ ਉਹਨਾਂ ਨੂੰ ਝਾੜਿਆ, ਦਿੱਲੀ ਵਾਲਿਆਂ ਨੇ ਵੀ ਝਾੜਿਆ ਕਿ ਪੱਤਰਕਾਰਾਂ ਨੂੰ ਤੁਸੀਂ ਉੱਥੇ ਰਹਿਣ ਦਿੰਦੇ, ਉਹਦਾ ਉੱਥੇ ਕੀ ਨਾ ਕੱਢਣ ਨੂੰ ਨਾ ਪਾਉਣ ਨੂੰ। ਹੁਣ ਆਪਣੇ ਵਾਰੀ ਤੇ ਕਹਿੰਦੇ ਡੈਮੋਕ੍ਰੇਸੀ ਆ ਖਤਰਾ, ਕਾਲਾ ਦਿਨ। ਤੁਸੀਂ ਇੱਕ ਮਾਮੂਲੀ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਕਮੇਟੀ ਜਿਹਦਾ ਕੋਈ ਲੈਣਾ ਦੇਣਾ, ਸਿਰਫ ਕਿ ਵਿਧਾਨ ਸਭਾ ਦੇ ਜਦੋਂ ਅਸੈਂਬਲੀ ਲੱਗਦੀ ਆ ਪਾਸ ਇਸ਼ੂ ਹੁੰਦੇ ਨੇ, ਉਹ ਉਸ ਤੇ ਵੀ ਤੁਸੀਂ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ 11 ਬੰਦੇ ਕੱਢ ਕੇ ਆਪਣੇ ਮਨਪਸੰਦ ਦੇ 11 ਪੱਤਰਕਾਰ ਪਾ ਲਏ ਹੈਗੇ ਨੇ ਕਈਆਂ ਨੂੰ ਹੈ। ਹੁਣ ਸਵਾਲ ਆ ਇਸ ਮਸਲੇ ਤੇ, ਹੁਣ ਕਿਵੇਂ ਤੁਸੀਂ ਕਹਿ ਸਕਦੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕਰ ਰਹੇ ਹੋ, ਦਿੱਲੀ ਵਾਲਿਆਂ ਦੇ ਕਹਿਣ ਤੇ ਤੁਸੀਂ ਅਲਕਾ ਲਾਂਬਾ ਤੇ ਪਰਚਾ ਦਰਜ ਕਰ ਦਿੱਤਾ, ਦਿੱਲੀ ਵਾਲਿਆਂ ਦੇ ਕਹਿਣ ਤੇ ਤੁਸੀਂ ਉਹ ਕਿਹੜਾ ਦਿੱਲੀ ਵਾਲਾ ਸੀ ਤਜਿੰਦਰਪਾਲ ਬੱਗਾ, ਉਹ ਤੇ ਪਰਚਾ ਦਰਜ ਕਰਤਾ, ਕੁਮਾਰ ਵਿਸ਼ਵਾਸ ਤੇ ਦਿੱਲੀ ਵਾਲੇ। ਤੁਸੀਂ ਦਿੱਲੀ ਵਾਲਿਆਂ ਦੇ ਕਹਿਣ ਤੇ ਇੱਕ ਟਾਈਮਜ਼ ਨਾਓ ਦੀ ਪੱਤਰਕਾਰ ਜਿਹੜੀ ਦਿੱਲੀ ਤੋਂ ਕਵਰ ਕਰਨੀ, ਤੁਸੀਂ ਲੁਧਿਆਣੇ ਪਰਚਾ ਦਰਜ ਕਰਤਾ। ਤੁਸੀਂ ਇਹ bhaana sidhu ਤੁਹਾਡੇ ਵਾਸਤੇ ਚੈਲੰਜ, ਤੁਸੀਂ ਉਸ ਤੇ ਪਰਚੇ ਤੇ ਪਰਚਾ ਦਰਜ ਕਰਿਆ। ਕੀ ਇਹ ਡੈਮੋਕ੍ਰੇਸੀ ਖਤਰੇ 'ਚ ਨਹੀਂ ਹੈ? ਇਹ ਲੋਕਤੰਤਰ ਖਤਰੇ 'ਚ ਨਹੀਂ ਹੈ? ਇਹ ਲੋਕਾਂ ਦੀ ਆਵਾਜ਼ ਦੱਬਣ ਦਾ ਤਰੀਕਾ ਨਹੀਂ ਹੈ? ਜਾਂ ਤੁਸੀਂ ਤਰੀਕੇ ਦੱਬ ਰਹੇ ਹੋ, ਪਰਚੇ ਦਰਜ ਕਰ ਰਹੇ ਹੋ, ਜਾਂ ਆਵਾਜ਼ ਬੰਦ ਕਰਨ ਨੂੰ ਖਰੀਦ ਲਓ। ਹੁਣ ਤੁਸੀਂ ਆਪਣੇ ਵਾਰੀ ਜੇ ਤੁਹਾਡੀ ਨਗਰ ਨਿਗਮ ਤੇ ਉਹਦੇ ਵਿੱਚ ਨਹੀਂ ਬਣੀ ਕਰਨਗੇ ਜੋ ਕੁਝ ਤੁਸੀਂ ਹਰ ਪਾਰਟੀ ਅਸਲ ਦੇ ਵਿੱਚ ਸੱਤਾ ਦੇ ਵਿੱਚ ਕੋਈ ਪਾਰਟੀ ਹੈ, ਤੁਸੀਂ ਮੋਗਾ ਕਿਵੇਂ ਮੇਅਰ ਬਣਾ ਲਿਆ ਆਪਣਾ, ਜਾਂ ਅੰਮ੍ਰਿਤਸਰ ਦਾ ਜਿਹੜਾ ਮੇਅਰ ਸੀ ਕਿਹੜਾ ਕਾਂਗਰਸ ਦਾ ਕਰਮਜੀਤ, ਉਹਨੂੰ ਤੁਸੀਂ ਆਪਣੇ 'ਚ ਸ਼ਾਮਲ ਕਰ ਲਿਆ। ਤੁਸੀਂ ਵੀ ਤਾਂ ਉਹੀ ਕੁਝ ਕਰ ਰਹੇ ਹੋ ਨਾ, ਤੁਸੀਂ ਨਵਾਂ ਕੀ ਕਰ ਰਹੇ ਹੋ ਨਾ? ਤੇ ਹੁਣ ਜੇ ਅੱਜ BJP ਨੇ ਆਪਣੀ ਧੱਕੇਸ਼ਾਹੀ ਦਿਖਾਈ ਹੈ, ਤੁਸੀਂ ਕਹਿੰਦੇ ਡੈਮੋਕ੍ਰੇਸੀ ਖਤਰੇ 'ਚ ਆ, ਤੇ ਜੋ ਕੁਝ ਪੰਜਾਬ 'ਚ ਕੁਝ ਹੋ ਰਿਹਾ, ਜੇ ਈਡੀ ਕਾਂਗਰਸ ਪਾਰਟੀ ਕਹਿ ਰਹੀ ਆ ਕਿ ਜੇ ਈਡੀ, ਇਨਕਮ ਟੈਕਸ, ਸੀਬੀਆਈ ਦੁਰਵਰਤੋਂ ਕਰ ਰਹੀ ਆ, ਤੇ ਪੰਜਾਬ ਦੇ ਵਿੱਚ ਵਿਜੀਲੈਂਸ ਕਿਹੜੀ ਕੀ ਆ, ਉਹ ਕੀ ਕੁਝ ਕਰ ਰਹੀ ਆ? ਉਹ ਵੀ ਤਾਂ ਉਹੀ ਕੁਝ ਕਰ ਰਹੀ ਹੈਗੀ ਨਾ, ਉਹ ਕਿ ਉਹਦੇ ਕਹਿਣ ਤੇ ਚੱਲਦੀ ਹੈ। ਇਹਦਾ ਮਤਲਬ ਸਰਕਾਰ ਕਿ ਮੈਂ ਕਰਾਂ ਤੇ ਕੁਝ ਕੋਈ ਡੈਮੋਕ੍ਰੇਸੀ ਖਤਰੇ 'ਚ ਨਹੀਂ ਆ, ਦੂਜੀ ਕੋਈ ਸਰਕਾਰ ਕਰੇ ਤੇ ਡੈਮੋਕ੍ਰੇਸੀ ਖਤਰੇ 'ਚ ਆਓ।
ਇੱਕ ਗੱਲ ਹੋਰ ਤਸਵੀਰ ਦਿਲਚਸਪ ਸੀ ਕਿ ਰਾਘਵ ਚੱਢਾ ਨੂੰ ਕੋਲ ਸ਼ਾਇਦ ਜ਼ਿੰਮੇਵਾਰੀ ਹੈ ਹੀ ਨਹੀਂ ਹੈ ਕੋਈ ਚੰਡੀਗੜ੍ਹ ਦੀ, ਉਹ ਫੇਰ ਵੀ ਆਉਂਦੇ ਆ, ਪਵਨ ਬਾਂਸਲ ਦੇ ਨਾਲ ਬੈਠਦੇ ਆ, ਪ੍ਰੈਸ ਕਾਨਫਰੰਸ ਬਕਾਇਦਾ ਕਰਦੇ ਆ ਕਿ ਨਹੀਂ ਜੀ ਆਹ ਦੇਖੋ ਸਾਡੇ ਨਾਲ ਧੱਕਾ ਹੋ ਗਿਆ, ਪਹਿਲਾਂ ਵੀ ਇੱਕ ਮੀਟਿੰਗ ਹੋ ਚੁੱਕੀ ਹੈ।
Raghav Chadha ਸਾਹਿਬ ਕੋ ਭਾਵੇਂ ਕਾਗਜ਼ੀ ਤੌਰ ਤੇ ਕੁਛ ਨਹੀਂ, ਹਾਲਾਂਕਿ ਉਹਨੇ ਟਰਾਈ ਕੀਤੀ ਸੀ ਕਿ ਮੈਂ ਪੰਜਾਬ ਸਰਕਾਰ ਦਾ ਐਡਵਾਈਜ਼ਰ ਲੱਗ ਜਾ, ਲੇਕਿਨ ਕਾਨੂੰਨ ਮੁਤਾਬਕ ਲੱਗ ਨਹੀਂ ਸਕਦੇ। ਕਾਗਜ਼ਾਂ 'ਚ ਕੁਛ ਨਹੀਂ ਆ, ਲੇਕਿਨ ਹੈ ਬਹੁਤ ਕੁਝ ਆ। ਜਿੰਨੇ ਅਫਸਰ ਉਹਨਾਂ ਨੂੰ ਰਿਪੋਰਟਾਂ ਕਰਦੇ, ਜੋ ਰੌਲਾ ਪੈਂਦਾ aam aadmi party 'ਚ, ਜਿੰਨਾ ਡਿਪਾਰਟਮੈਂਟ ਉਹ ਦੇਖਦੇ, ਉਹਨਾਂ ਤੇ ਸ਼ਾਇਦ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਨਹੀਂ ਦੇਖਦੇ ਹੋਣਗੇ ਕਿ ਇੱਕ ਸਿਸਟਮ ਬਣਿਆ, ਕੰਮ ਕਰ ਰਹੇ ਨੇ ਅਫਸਰ। ਹੁਣ ਰਾਘਵ ਚੱਢਾ ਸਾਹਿਬ ਨੂੰ ਲੱਗਦਾ ਕਿ ਮੈਂ ਪੰਜਾਬ ਦਾ ਕਰਤਾ ਧਰਤਾ ਮੈਂ ਬਣਾ, ਮੈਂ ਵਾਲੀ ਵਾਰਸ ਬਣਾ। 2017 ਦੇ ਵਿੱਚ arvind kejriwal ਨੂੰ ਬਹੁਤ ਵੱਡਾ ਸੁਪਨਾ ਸੀ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਾ। 22 ਦੇ ਵਿੱਚ ਵੀ ਰਾਘਵ ਚੱਢਾ ਸਾਹਿਬ ਔਰ arvind kejriwal ਸਾਹਿਬ ਨੂੰ ਭਗਵੰਤ ਮਾਨ ਨੇ ਸਾਫ਼ ਹੀ ਕਹਿ ਦਿੱਤਾ ਸੀ, ਸਾਡੇ ਜੋ ਜਾਣਕਾਰ ਦੇ, ਕਿ ਮੁੱਖ ਮੰਤਰੀ ਜਾਂ ਮੈਂ ਬਣੂਗਾ ਜਾਂ ਫਿਰ ਆਪ ਆ ਜਾਓ arvind kejriwal ਸਾਹਿਬ, ਤੀਜਾ ਬੰਦਾ ਮੈਨੂੰ ਮਨਜ਼ੂਰ ਨਹੀਂ ਆ। ਇਸ ਕਰਕੇ ਰਾਘਵ ਚੱਢਾ ਸਾਹਿਬ ਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਦਖਲਅੰਦਾਜ਼ੀ ਹੈ, ਕਿਉਂਕਿ ਇਹਨਾਂ ਨੇ ਬਹੁਤ ਸਾਰੀਆਂ ਟਿਕਟਾਂ ਵੰਡੀਆਂ, ਇਹਨਾਂ ਨੇ ਬਹੁਤ ਸਾਰੇ ਇਹਨਾਂ ਦੇ ਧੜੇ। ਹੁਣ ਇਹਨਾਂ ਨੂੰ ਲੱਗਦਾ ਕਿ ਚੰਡੀਗੜ੍ਹ ਦੇ ਵਿੱਚ ਕਬਜ਼ਾ, ਰੌਲਾ ਤੇ ਇਹ ਵੀ ਆ ਕਿ ਹੋ ਸਕਦਾ ਕਿ ਪ੍ਰਨੀਤੀ ਚੋਪੜਾ ਮੈਡਮ ਜੇ ਗੱਠਜੋੜ ਹੋ ਜਾਂਦਾ ਤੇ ਸ਼ਾਇਦ ਚੰਡੀਗੜ੍ਹ ਤੋਂ ਲੋਕ ਸਭਾ ਉਮੀਦਵਾਰ ਬਣ ਸਕਦੇ ਹੈਗੇ ਨੇ। ਜਿਵੇਂ ਰਾਘਵ ਚੱਢਾ ਸਾਹਿਬ ਦੀ ਲਗਾਤਾਰ ਚੰਡੀਗੜ੍ਹ ਦੇ ਵਿੱਚ ਦਖਲਅੰਦਾਜ਼ੀ ਆ ਰਹੀ ਆ, ਕਿਉਂਕਿ ਉਹ ਆਪਣੀ ਫੋਰਸ ਲੈ ਕੇ ਉਹ ਨਗਰ ਨਿਗਮ ਦੇ ਦਫ਼ਤਰ ਤੱਕ ਪਹੁੰਚ ਜਾਂਦੇ ਹੈਗੇ ਨੇ। ਜਿਹੜੇ ਐਮਪੀ ਰਹਿ ਚੁੱਕੇ ਨੇ ਔਰ ਸੈਂਟਰ ਰੇਲਵੇ ਮਿਨਿਸਟਰ ਰਹਿ ਚੁੱਕੇ ਨੇ ਭਾਰਤ ਦੇ, ਪਵਨ ਕੁਮਾਰ ਬੰਸਲ, ਉਹਨਾਂ ਦੇ ਨਾਲ ਚਾਹ ਦਾ ਕੱਪ ਪੀਂਦੇ ਨੇ, ਤਸਵੀਰਾਂ ਸ਼ੇਅਰ ਕਰਦੇ ਨੇ ਔਰ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ। ਮੈਨੂੰ ਤੇ ਹੈਰਾਨੀ ਹੋਈ ਆ, ਚੰਡੀਗੜ੍ਹ ਦੇ ਵਿੱਚ ਰਾਘਵ ਚੱਢਾ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਨੇ, ਫਿਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਰਦੇ ਨੇ, arvind kejriwal ਦਿੱਲੀਓਂ ਟਵੀਟ ਕਰਦੇ ਨੇ। ਸ਼ਾਇਦ ਅੱਜ ਮਲਵਿੰਦਰ ਸਿੰਘ ਕੰਗ ਸਾਹਿਬ ਨੂੰ ਪਤਾ ਨਹੀਂ ਲੱਗਣਾ ਤੇ ਉਹਨਾਂ ਵੀ ਪ੍ਰੈਸ ਕਾਨਫਰੰਸ ਕਰਦੇ ਨੇ। ਇੱਕ ਏਜੰਡੇ ਤੇ ਚਾਰ ਚਾਰ ਪ੍ਰੈਸ ਕਾਨਫਰੰਸ ਕਰਦੇ, ਕਿਉਂਕਿ ਇਹਨਾਂ 'ਚ ਆਪਸ ਵਿੱਚ ਕੋਆਰਡੀਨੇਸ਼ਨ ਨਹੀਂ ਆਇਆ। ਆਪਾਂ ਮੰਨ ਕੇ ਚੱਲਦੇ ਕਿ BJP ਨੇ ਧੱਕਾ ਕੀਤਾ, ਲੋਕਤੰਤਰ ਉਹਨਾਂ ਨੇ ਲੁੱਟਿਆ ਅੱਜ BJP ਨੇ, ਲੇਕਿਨ aam aadmi party ਵੀ ਤੇ ਇਹੀ ਕੁਝ ਕਰ ਰਹੀ ਨਾ। ਇੱਕ ਮਾਮੂਲੀ ਪ੍ਰੈਸ ਗੈਲਰੀ ਕਮੇਟੀ, ਉਹ ਵੀ ਤੁਸੀਂ ਲੁੱਟਣ ਦੀ ਕੋਸ਼ਿਸ਼ ਕੀਤੀ।
ਸਿਆਣੇ ਕਹਿੰਦੇ ਵੀ ਪਹਿਲਾਂ ਆਪਦੀ ਮਾੜੀ ਆਦਤ ਛੱਡੋ ਤਾਂ ਹੀ ਅਗਲੇ ਨੂੰ ਕਹੋਗੇ ਕਿ ਆ ਮਾੜੀ ਆਦਤ ਛੱਡ ਦੇ।
ਨਹੀਂ, ਉਹੀ ਹੈ ਨਾ, ਮਤਲਬ ਜਿਵੇਂ ਧੱਕਾ ਸੱਤਾ ਤੁਹਾਡੀ ਹੈਗੀ, ਤੁਸੀਂ ਜਦੋਂ ਪੋਲਿਟਿਕਸ ਤੁਹਾਡੇ ਹਿਸਾਬ ਨਾਲ ਚੱਲਦੀ, ਜਦੋਂ ਸਿਸਟਮ ਤੁਹਾਡੇ ਹਿਸਾਬ ਨਾਲ ਚੱਲਦਾ, ਤੁਸੀਂ ਜਦੋਂ ਸੱਤਾਧਰ ਪਾਰਟੀ ਬਣ ਜਾਂਦੇ, ਤੁਸੀਂ ਵੀ ਲੋਕਾਂ ਨੂੰ ਉਂਗਲੀਆਂ ਤੇ ਨਚਾਉਂਦੇ ਹੋ। BJP ਵੀ ਨਚਾ ਰਹੀ ਆ। BJP 2014 ਤੋਂ ਲੈ ਕੇ ਹੁਣ ਤੱਕ ਉਹਨਾਂ ਵੀ ਬੜੀਆਂ ਸਰਕਾਰਾਂ ਤੋੜੀਆਂ, ਮੱਧ ਪ੍ਰਦੇਸ਼ ਦੀ ਸਰਕਾਰ ਤੋੜੀ, ਗੋਆ ਦੀ ਸਰਕਾਰ ਤੋੜੀ, ਬਿਹਾਰ ਨੂੰ ਦੋ ਤਿੰਨ ਵਾਰ ਤੋੜਤਾ, ਕਦੀ ਨਿਤੀਸ਼ ਕੁਮਾਰ ਐਨਡੀਏ ਦੇ ਬਾਹਰ ਅੰਦਰ, ਕਦੀ ਐਨਡੀਏ ਤੋਂ ਆਊਟ। ਏਕਨਾਥ ਸ਼ਿੰਦੇ ਸਭ ਤੋਂ ਵੱਡੀ ਐਗਜ਼ਾਮਪਲ ਹੈ। ਤੁਸੀਂ ਬਹੁਤ ਕੁਝ ਕੀਤਾ ਹੈ, BJP ਕਰ ਰਹੀ ਹੈ। ਜਦੋਂ ਇੰਦਰਾ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ, ਉਹ ਵੀ ਇੱਕੋ ਆਰਡਰ ਦੇ ਨਾਲ 8-8 ਸਟੇਟਾਂ ਦੀਆਂ ਸਰਕਾਰਾਂ ਤੋੜਦੀ ਰਹੀ ਹੈਗੀ ਹੈ। ਕੋਈ ਨਵੀਂ ਗੱਲ ਨਹੀਂ ਹੈ, ਕਿਉਂਕਿ ਜਿਹਦੀ ਸੱਤਾ ਨਾ ਸਿਸਟਮ ਉਹਦਾ ਗੁਲਾਮ ਹੋ ਜਾਂਦਾ, ਬਿਊਰੋਕ੍ਰੇਸੀ ਉਹਦੀ ਗੁਲਾਮ ਹੋ ਜਾਂਦੀ ਹੈਗੀ ਹੈ। ਤੇ ਇਸ ਕਰਕੇ BJP ਦੀ ਧੱਕੇਸ਼ਾਹੀ ਸਾਰੇ ਦੁਨੀਆ ਨੂੰ ਪਤਾ, ਇੰਡੀਆ ਨੂੰ ਪਤਾ ਹੈਗਾ ਕਿ BJP ਕਰ ਰਹੀ ਹੈ। ਦਿੱਲੀ ਨਗਰ ਨਿਗਮ ਦੇ ਵਿੱਚ ਫੁੱਲ ਮੈਜੋਰਟੀ ਸੀ aam aadmi party ਕੋਲ, ਤੇ ਉਹਨਾਂ ਨੇ ਆਪਣਾ ਮੇਅਰ ਬਣਾਉਣ ਵਾਸਤੇ aam aadmi party ਨੂੰ ਸੁਪਰੀਮ ਕੋਰਟ ਜਾਣਾ ਪਿਆ। ਇੱਥੇ ਵੀ ਜੇ ਗੱਠਜੋੜ ਦੇ ਅੰਕੜੇ ਲਾ ਲਈਏ, 13 ਤੇ 7 20, ਅੰਕੜਿਆਂ ਦੇ ਹਿਸਾਬ ਨਾਲ ਤੇ ਲੱਗਦਾ ਸੀ ਕਿ ਗੱਠਜੋੜ ਦਾ ਮੇਅਰ ਬਣੂਗਾ, ਲੇਕਿਨ BJP ਵੀ ਤੇ ਹੁਣ ਸਿਆਸਤ ਦੀ ਮਾਂ ਕਹਿੰਦੇ ਨਾ ਕਿ ਉਹ ਵੀ ਤਾਂ ਬੜੀ ਐਕਸਪਰਟ ਹੋ ਗਈ ਨਾ ਜੋੜ ਤੋੜ ਦੇ ਵਿੱਚ। ਉਹਨਾਂ ਦੇਖਿਆ ਕਿਉਂ ਨਾ ਕਰਵਾ ਦਈਏ ਕੰਮ ਹੀ, ਘਾਲਾ ਮਾਲਾ ਹੀ ਕਰਵਾ ਦਈਏ। ਪ੍ਰੈਜ਼ਾਈਡਿੰਗ ਅਫਸਰ ਇਹਦਾ ਪਹਿਲੀ ਗੱਲ, ਪ੍ਰੈਜ਼ਾਈਡਿੰਗ ਅਫਸਰ ਦੇ ਇੱਕ ਬਿਊਰੋਕਰੇਟਿਕ ਚਾਹੀਦਾ, ਕੋਈ ਆਫੀਸਰ ਚਾਹੀਦਾ। ਇਹ ਲੈਣੀ ਚਾਹੀਦੀ ਕਿ ਘੱਟੋ ਘੱਟ ਉਹ ਪ੍ਰੈਜ਼ਾਈਡਿੰਗ ਅਫਸਰ ਘੱਟੋ ਘੱਟ ਕੋਈ IAS officer ਹੁੰਦਾ, ਕੋਈ ਘੱਟੋ ਘੱਟ ਉਹਨੂੰ ਹਾਈ ਕੋਰਟ ਦਾ ਡਰ ਤੇ ਹੁੰਦਾ, ਡੰਡਾ ਤੇ ਹੁੰਦਾ ਨਾ।
ਜ਼ਿੰਮੇਵਾਰੀ ਵੀ।
ਹੁਣ ਫਿਰ ਇਸ ਨਗਰ ਨਿਗਮ ਦੀ ਚੋਣ ਨੂੰ ਲੈ ਕੇ aam aadmi party ਜਾਂ ਗੱਠਜੋੜ ਜਿਹੜਾ ਉਹ ਜਾਊਗਾ ਹਾਈ ਕੋਰਟ ਦੇ ਵਿੱਚ, ਕਹਿੰਦੇ ਜਾਣਾਗਾ। ਪਰ ਜਦੋਂ ਇੱਕ ਵਾਰ ਪ੍ਰੈਜ਼ਾਈਡਿੰਗ ਆਫੀਸਰ ਨੇ ਡਿਕਲੇਅਰ ਕਰਤੀ ਇਲੈਕਸ਼ਨ ਕਿ ਉਹ ਜਿਹੜੇ ਮਨੋਜ ਸੋਨਕਰ ਨਗਰ ਨਿਗਮ ਦੇ ਮੇਅਰ ਬਣ ਗਏ, ਉਹ ਫਿਰ ਸੁਪਰੀਮ ਕੋਰਟ ਤੱਕ ਵੀ ਚਲੇ ਜਾਓ, ਕੋਈ ਚੈਲੰਜ ਨਹੀਂ ਹੋਣਾ।
ਜੀ
ਹੁਣ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਪ੍ਰੈਜ਼ਾਈਡਿੰਗ ਅਫਸਰ ਜਿਹੜੇ ਕਿਹੜੇ ਨੀਲ ਮਸੀਹ ਜਿਹੜੇ ਨੇ, ਉਹ ਜਿਹੜੀ ਵੀਡੀਓ ਵਾਇਰਲ, ਉਹ ਜਿਵੇਂ ਦੇਖਦੇ ਨੇ ਜਿਹੜੇ ਬੈਲਟ ਪੇਪਰ ਆ, ਫਿਰ ਉੱਪਰ ਦੇਖਦੇ ਨੇ, ਇਸ਼ਾਰਾ ਕਰਦੇ, ਕੁਝ ਨਾ ਕੁਝ ਗੜਬੜੀ ਨਹੀਂ ਕਹਿ ਸਕਦੇ, ਧੱਕੇਸ਼ਾਹੀ ਹੋਈ ਹੈ।
ਜੀ
ਗੜਬੜੀ ਤੇ ਇੱਕ ਬਹੁਤ ਛੋਟਾ ਸ਼ਬਦ ਜੋ ਹੋ ਜਾਂਦਾ ਹੈਗਾ, ਇਹ ਧੱਕੇਸ਼ਾਹੀ ਹੋਈ ਆ। ਪਰ ਇਸ ਧੱਕੇਸ਼ਾਹੀ ਨੂੰ ਰੋਕਣ ਵਾਸਤੇ 2024 ਦਾ ਸਵਾਲ ਆ ਕਿ BJP ਜਿਸ ਤਰ੍ਹਾਂ ਨਾਲ ਕਰ ਰਹੀ। ਹੁਣ ਇਸੇ ਕਰਕੇ ਕੇਜਰੀਵਾਲ ਸਾਹਿਬ ਦੀ ਸਟੇਟਮੈਂਟ ਆਈ ਆ ਕਿ ਤੁਸੀਂ ਅੰਦਾਜ਼ਾ ਲਗਾ ਲਓ ਕਿ 2024 ਦਾ ਕਿਵੇਂ ਹਿਸਾਬ ਹੋਏਗਾ ਨਾ, ਕਿੱਥੋਂ ਤੱਕ ਜਾ ਸਕਦੇ।
ਜੀ, ਕਿੱਥੋਂ ਤੱਕ ਜਾ ਸਕਦੇ
ਔਰ ਜਿਹੜੇ ਮੱਲਿਕ ਅਰਜਨ ਨੇ, ਅਰਜਨ ਖੜਗੇ ਨੇ ਜਿਹੜੇ ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ, ਉਹ ਤੇ ਅੱਜ ਜਿਹੜੀ ਉਹਨਾਂ ਦੀ ਸਟੇਟਮੈਂਟ ਪ੍ਰਕਾਸ਼ਿਤ ਹੋਈ, ਉਹ ਕੀ ਕਹਿ ਰਹੇ ਨੇ? ਕਹਿੰਦੇ ਕਿ ਜੇ 24 ਦੇ ਵਿੱਚ narendra modi ਸਾਹਿਬ ਨੂੰ ਨਾ ਰੋਕਿਆ ਤੇ ਜਿਵੇਂ ਉਹ ਆਪਣੇ ਉੱਥੋਂ ਦੇ ਰਾਸ਼ਟਰਪਤੀ ਆ ਰੂਸ ਦੇ ਪੂਤਨ, ਉਦਾਂ ਦੇ ਹਾਲਾਤ ਇੰਡੀਆ ਦੇ ਵਿੱਚ ਬਣ ਜਾਣ, ਕਿਉਂਕਿ 2024 ਦੀ ਇਹ ਜਿਹੜੀ ਆਖਰੀ ਇਲੈਕਸ਼ਨ ਹੋਏਗੀ, ਇਸ ਤੋਂ ਬਾਅਦ ਇੰਡੀਆ ਦੇ ਵਿੱਚ ਨਾ ਲੋਕ ਸਭਾ ਹੋਏਗੀ ਨਾ ਰਾਜ ਸਭਾ ਹੋਏਗੀ।
ਜੀ?
ਇੱਕ ਇਦਾਂ ਦਾ ਇੱਕ ਨੈਰੇਟਿਵ ਘੜਿਆ ਜਾ ਰਿਹਾ, ਵਰਤਾਂਤ ਘੜਿਆ ਜਾ ਰਿਹਾ ਹੈਗਾ। ਪਰ ਸਵਾਲ ਹੈ ਕਿ BJP ਦੀ ਚੰਡੀਗੜ੍ਹ ਦੇ ਵਿੱਚ ਇੱਕ ਵਾਰ ਨਹੀਂ ਦੋ ਵਾਰ ਧੱਕੇਸ਼ਾਹੀ ਹੋਈ ਆ, ਪਰ ਨਾਲ ਦੀ ਨਾਲ aam aadmi party ਨੂੰ ਵੀ ਕਹਿਣ ਦਾ ਕੋਈ ਹੱਕ ਨਹੀਂ ਹੈ। ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਲਜ਼ਾਮ ਲਗਾ ਰਹੇ ਨੇ, BJP ਇਲਜ਼ਾਮ ਲਗਾ ਰਹੀ ਆ, ਕਾਂਗਰਸ ਪਾਰਟੀ ਇਲਜ਼ਾਮ ਲਗਾ ਰਹੇ, ਆਮ ਲੋਕ ਜਿਹੜੇ ਉਹ ਬਰਨਾਲੇ ਦੇ ਪਿੰਡ ਕੋਟ ਦੁੰਨੇ ਦੇ ਵਿੱਚ ਭਾਨੇ ਸਿੱਧੂ ਦੇ ਹੱਕ ਦੇ ਵਿੱਚ 25-30 ਹਜ਼ਾਰ ਤੋਂ ਲੋਕਾਂ ਦਾ ਇਕੱਠ ਹੋਇਆ, ਉਹ ਕੀ ਕਹਿ ਰਹੇ ਕਿ ਇਹਦੇ 'ਚ ਵੀ ਸਰਕਾਰ ਦੇ ਵਿੱਚ ਹੰਕਾਰ ਆ ਗਿਆ। ਤੇ ਤੁਹਾਡਾ ਉੱਥੇ ਵੀ ਤੁਸੀਂ ਉਹ ਵੀ ਧੱਕੇਸ਼ਾਹੀ ਹੈ। ਜ਼ਰੂਰੀ ਨਹੀਂ ਕਿ ਕੁਰਸੀਆਂ ਤੇ ਕਬਜ਼ਾ ਕਰਨਾ ਧੱਕੇਸ਼ਾਹੀ ਹੈ, ਲੋਕਾਂ ਦੀ ਆਵਾਜ਼ ਨੂੰ ਕੁਚਲਣਾ। ਭਾਰਤ ਦਾ ਸੰਵਿਧਾਨ ਜਿਹੜਾ ਆਰਟੀਕਲ 19 ਕੀ ਕਹਿੰਦਾ ਹੈਗਾ ਕਿ ਲੋਕਾਂ ਨੂੰ ਬੋਲਣ ਦੀ ਆਜ਼ਾਦੀ, ਖਾਣ ਦੀ ਆਜ਼ਾਦੀ, ਪਹਿਨਣ ਦੀ ਆਜ਼ਾਦੀ। ਤੁਸੀਂ ਬੋਲਣ ਦੀ ਆਜ਼ਾਦੀ ਵੀ ਲੋਕਾਂ ਕੋਲੋਂ ਖੋਹ ਰਹੇ ਹੋ। ਜੇ ਤੁਹਾਡੇ ਖਿਲਾਫ ਕੋਈ ਬੋਲਦਾ, ਤੁਸੀਂ ਕਹਿੰਦੇ ਸਾਨੂੰ ਪਸੰਦ ਨਹੀਂ ਆ। ਉਹ ਇਹ ਕਹਿੰਦੇ ਸੀ ਕਿ ਅਕਾਲੀਆਂ ਕੋ ਜੀ, ਕਾਂਗਰਸ ਕੋ ਸਵਾਲ ਪੁੱਛੋ, ਅਸੀਂ ਸਵਾਲ ਪੁੱਛਣ ਦੀ ਜਾਚ ਸਿਖਾਈ ਆ। ਤੇ ਜੇ ਲੋਕਾਂ ਨੇ ਜਾਚ ਸਿੱਖ ਲਈ ਆ ਤੇ ਹੁਣ aam aadmi party ਤੜਫ ਰਹੀ ਆ। ਉਹ ਤੜਫਣਾ ਨਹੀਂ ਚਾਹੀਦਾ। ਹਾਂ, ਕਾਨੂੰਨ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੋਈ ਸਿਸਟਮ ਤੇ ਸਵਾਲ ਖੜੇ ਕਰਦੇ, ਤੁਹਾਡਾ ਜਿਗਰਾ ਚਾਹੀਦਾ, ਤੁਹਾਡਾ ਹਾਜ਼ਮਾ ਚਾਹੀਦਾ, ਤੁਹਾਨੂੰ ਬਰਦਾਸ਼ਤ ਕਰਨ ਦੀ ਆਦਤ ਹੋਣੀ ਚਾਹੀਦੀ ਆ। ਤੇ ਜੇ ਕੋਈ ਕਾਨੂੰਨ ਤੋੜਦਾ, ਕਾਨੂੰਨ ਮੁਤਾਬਕ ਕਾਰਵਾਈ ਕਰੋ। ਪਰ ਆ ਜਿਹੜਾ ਭਾਨੇ ਸਿੱਧੂ ਵਾਲੇ ਮਸਲੇ ਦੇ ਵਿੱਚ ਆ, ਮੈਂ ਕਹਿੰਦਾ ਕਿ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਮੁਕੱਦਮੇ ਦਰਜ ਹੋਏ ਨੇ, ਉਹਨਾਂ ਸਾਰਿਆਂ ਨੂੰ ਮੁੱਖ ਮੰਤਰੀ bhagwant mann ਨੂੰ ਬਦਲ ਦੇਣਾ ਚਾਹੀਦਾ ਕਿ ਪਹਿਲਾਂ ਤੁਸੀਂ ਕੀ ਗੱਲ ਉਹ ਕੁੰਭਕਰਨੀ ਨੀਂਦ ਸੁੱਤੇ ਪਏ ਤੁਸੀਂ? ਪਹਿਲਾਂ ਜੇ ਭਾਨੇ ਸਿੱਧੂ ਦੇ ਖਿਲਾਫ ਇਮੀਗ੍ਰੇਸ਼ਨ ਵਾਲਿਆਂ ਨੇ ਸ਼ਿਕਾਇਤਾਂ ਦਿੱਤੀਆਂ ਨੇ, ਨਵੀਂ ਸ਼ਿਕਾਇਤ ਨਹੀਂ ਦਿੱਤੀ, ਭਾਨਾ ਸਿੱਧੂ ਪਿਛਲੇ 1 ਸਾਲ ਤੋਂ ਕੰਮ ਕਰ ਰਿਹਾ। ਤੇ ਜੇ ਪੁਰਾਣੀਆਂ ਸ਼ਿਕਾਇਤਾਂ ਇਹਨਾਂ ਐਸਐਸਪੀ ਪੁਲਿਸ ਅਫਸਰਾਂ ਨੇ ਕਾਰਵਾਈ ਨਹੀਂ ਕੀਤੀ ਤੇ ਇਹਨਾਂ ਨੂੰ ਬਦਲਣਾ ਚਾਹੀਦਾ ਨਾ। ਪਰ ਨਹੀਂ, ਕਿਉਂਕਿ ਇੱਕ ਇਦਾਂ ਦਾ ਵਰਤਾਂਤ ਘੜਿਆ ਜਾ ਰਿਹਾ ਹੈਗਾ ਜਿਹਦੇ ਵਿੱਚ ਇੱਕ ਬਹੁਤ ਵੱਡੀ ਸਾਜ਼ਿਸ਼ ਆ, ਡਰਾਮਾ, ਕਿ ਇਹੋ ਜਿਹੇ ਮੁੱਦਿਆਂ ਨੂੰ ਲੁਕਾਇਆ ਜਾਵੇ। ਜਿਵੇਂ ਕਹਿੰਦੇ ਹੁੰਦੇ ਨਾ ਕਿ ਸਮੁੰਦਰ ਦੇ ਵਿੱਚ ਮਗਰਮੱਛ ਖਾ ਲੈਂਦਾ ਹੈਗਾ ਬਹੁਤ ਸਾਰੇ ਜਾਨਵਰਾਂ ਨੂੰ, ਜਾਂ ਜਿਹੜੀ ਵੇਲ ਮੱਛੀ ਆ ਛੋਟੀਆਂ ਮੱਛੀਆਂ ਨੂੰ ਖਾ ਲੈਂਦੀ ਆ। ਜਿਵੇਂ ਐਵੇਂ ਹੀ ਸਿਆਸਤ ਦੇ ਵਿੱਚ ਕੀ ਕਰਦੇ, ਚਾਹੇ ਸੈਂਟਰ ਲੈਵਲ ਤੇ ਜਾਂ ਸਟੇਟ ਲੈਵਲ ਤੇ ਆ, ਇਹੋ ਜਿਹੇ ਮੁੱਦੇ ਖੜੇ ਕੀਤੇ ਜਾਂਦੇ ਨੇ ਜਿਹੜੇ ਮੁੱਦੇ ਏਜੰਡੇ ਨਹੀਂ ਹੋਣੇ ਚਾਹੀਦੇ, ਪਰ ਉਹ ਅਸਲ ਜਿਹੜੇ ਏਜੰਡੇ ਹੁੰਦੇ, ਜਿਹੜੇ ਅਸਲ ਲੋਕ ਸਰੋਕਾਰ ਹੁੰਦੇ ਨੇ, ਉਹਨਾਂ ਨੂੰ ਦੱਬਣ ਵਾਸਤੇ ਫਿਰ ਅਜਿਹੇ ਪਰਚੇ ਦਰਜ ਕੀਤੇ ਜਾਂਦੇ ਨੇ, ਅਜਿਹਾ ਮਾਹੌਲ ਸਿਰਜਿਆ ਜਾਂਦਾ, ਮਾਹੌਲ ਬਣਾਇਆ ਜਾਂਦਾ ਹੈਗਾ ਤਾਂ ਜੋ ਲੋਕ ਭਟਕੀ ਜਾਣ। ਹੁਣ ਪਿਛਲੇ 20 ਦਿਨ ਤੋਂ ਲੋਕਾਂ ਪੰਜਾਬ ਵਾਸਤੇ ਕੋਈ ਮੁੱਦਾ ਨਹੀਂ ਹੈਗਾ, ਖਤਮ ਹੀ ਕਰ ਦਿੱਤੇ ਆ। ਰੁਜ਼ਗਾਰ, ਇਨਵੈਸਟਮੈਂਟ, ਕਾਨੂੰਨ ਵਿਵਸਥਾ, ਗੈਂਗਸਟਰ, ਬਦਮਾਸ਼, ਉਹ ਸਾਰੇ ਖਤਮ ਕਰ ਦਿੱਤੇ ਗਏ। ਇੱਕੋ ਇੱਕ ਪੰਜਾਬ ਦੇ ਲੋਕਾਂ ਵਾਸਤੇ ਏਜੰਡਾ ਬਣਾਤਾ ਕਿ ਭਾਨਾ ਸਿੱਧੂ ਨੂੰ ਰਿਲੀਜ਼ ਕਰੋ। ਇਹ ਸਰਕਾਰ ਦੀ ਐਡੀ ਵੱਡੀ ਸਾਜ਼ਿਸ਼। ਸੈਂਟਰ ਲੈਵਲ ਤੇ ਵੀ ਇਦਾਂ ਕਰਦੇ, ਜੇ ਉੱਥੇ ਕੋਈ ਮੁੱਦਾ ਸੈਂਟਰ ਸਰਕਾਰ ਮੋਦੀ ਖਿਲਾਫ ਬਣਦੇ ਸੀ ਤੇ ਉੱਥੇ ਚਲੋ ਜੀ ਮੁਸਲਮਾਨ ਤੇ ਹਿੰਦੂ ਮੁੱਦਾ ਬਣਾ ਦਿਓ, ਮਿਨੋਰਟੀ ਦਾ ਮੁੱਦਾ ਬਣਾ ਦਿਓ, ਫਿਰ ਧਰਮ ਦੇ ਨਾਮ ਤੇ ਮੁੱਦਾ ਬਣਾ ਦਿਓ। ਉਹ ਕੁਝ ਹਰ ਸਟੇਟ ਦੇ ਵਿੱਚ ਹੋ ਰਿਹਾ।
ਜੀ, ਇੱਕ ਅਗਲਾ ਮੁੱਦਾ ਜਿਹੜਾ ਅਹਿਮ ਮਸਲਾ ਹੈ, ਉਹਦੇ ਤੇ ਵੀ ਚਰਚਾ ਕਰਨੀ ਇਸ ਕਰਕੇ ਬਣਦੀ ਹੈ। ਪਹਿਲਾਂ RTI activist Manik Goyal ਨੇ ਟਵੀਟ ਕੀਤਾ, ਐਕਸ ਪੋਸਟ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ। ਫਿਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੀ ਬੋਲੇ ਇਸ ਮਸਲੇ ਤੇ ਕਿ ਫਜ਼ੂਲ ਖਰਚੀ ਕਰਨ ਜਾ ਰਹੀ ਹੈ, ਪੰਜਾਬ ਦੇ ਖਜ਼ਾਨੇ ਦਾ ਹੋਰ ਧੂੰਆਂ ਕੱਢਿਆ ਜਾਣਾ ਇਹਦੇ ਨਾਲ। ਉਹ ਇਹ ਹੈ ਕਿ ਕੁਝ LED truck ਜਾਂ ਵੈਨਾਂ ਤਿਆਰ ਹੋ ਰਹੀਆਂ ਕਿ ਉਹ ਪ੍ਰਚਾਰ ਕਰਨਗੀਆਂ ਸਰਕਾਰ ਦੇ ਕੰਮਾਂ ਦਾ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਕੰਮਾਂ ਦਾ ਪ੍ਰਚਾਰ ਤਾਂ ਤਾਂ ਕਰੋ ਜੇ ਕੀਤਾ ਹੋਵੇ, ਤੁਸੀਂ ਤਾਂ 5% ਵੀ ਨਹੀਂ ਕੀਤਾ, ਤਾਂ ਫਿਰ ਇਹ ਜਿਹੜਾ ਵਾਧੂ ਦਾ ਖਰਚਾ ਪੈਣਾ ਹੈ, ਤਾਂ ਇਸ ਦਾ ਵੀ ਕੌਣ ਹਿਸਾਬ ਕਿਤਾਬ ਦੇਵੇਗਾ?
ਇਹ ਪਹਿਲੀ ਸਰਕਾਰ ਸੰਦੀਪ, ਮੈਂ ਬਾਦਲ ਸਾਹਿਬ ਨੂੰ ਤਿੰਨ ਕੀ ਵਾਰ ਮੁੱਖ ਮੰਤਰੀ ਬਤੌਰ ਦੇਖ ਲਿਆ, ਫਿਰ ਦੇਖ ਲਿਆ ਕੈਪਟਨ ਅਮਰਿੰਦਰ ਸਿੰਘ ਨੂੰ, ਫਿਰ ਚੰਨੀ ਸਾਹਿਬ ਨੂੰ ਦੇਖ ਲਿਆ, ਪਰ ਕਿਸੇ ਵੀ ਸਰਕਾਰ ਦੇ ਵਿੱਚ ਐਡਵਰਟਾਈਜ਼ਮੈਂਟ ਤੇ ਇੰਨਾ ਪੈਸਾ ਨਹੀਂ ਲੱਗਾ ਜਿੰਨਾ ਮੌਜੂਦਾ 22 ਮਹੀਨਿਆਂ ਤੇ ਲੱਗਾ। ਪੰਜਾਬ ਛੱਡੋ, ਪੂਰੇ ਹਿੰਦੁਸਤਾਨ ਤੇ ਲੱਗਾ ਪੈਸਾ ਇੰਨਾ ਜ਼ਿਆਦਾ। ਪੰਜਾਬੀ ਦੀਆਂ ਐਡਾਂ ਤਾਮਿਲਨਾਡੂ ਦੇ ਵਿੱਚ ਪੰਜਾਬੀ ਚੱਲਣ ਦੀਆਂ, ਰਾਜਸਥਾਨ ਦੇ ਵਿੱਚ ਚੱਲ ਰਹੀਆਂ। ਹੁਣ ਜਿਹੜਾ ਇਹ ਵੈਨਾਂ ਖਰੀਦੀਆਂ ਜਾ ਰਹੀਆਂ, 200 ਵੈਨ ਕਹਿ ਰਹੇ ਨੇ ਖਰੀਦਣੀ ਹੈਗੀ ਆ, ਉਹਦੇ 'ਚ ਹੈ ਕਿ ਜਿਹੜਾ ਇੱਕ ਪੰਜਾਬ ਸਰਕਾਰ ਦੇ 52 ਦੇ ਕਰੀਬ ਮਹਿਕਮੇ, ਉਹਨਾਂ ਵਿੱਚੋਂ ਇੱਕ ਹੈ ਲੋਕ ਸੰਪਰਕ ਵਿਭਾਗ। ਪੰਜਾਬ ਸਰਕਾਰ ਨੇ ਲੋਕ ਸੰਪਰਕ ਵਿਭਾਗ ਦੇ ਦਿੱਤਾ ਠੇਕੇ ਤੇ, ਆਊਟਸੋਰਸ ਕਰਤਾ। ਇੱਕ ਦਿੱਲੀ ਦਾ ਬੰਦਾ ਹੈਗਾ, ਉਹ ਕਹਿੰਦੇ aam aadmi party ਦਾ ਖਾਸਮ ਖਾਸ ਆ, ਉਹ ਲੋਕ ਸੰਪਰਕ ਵਿਭਾਗ ਦੇ ਜਿਹੜੇ ਇਸ ਟਾਈਮ ਅਫਸਰ ਹੈਗੇ ਨਾ, ਉਹ ਬਣਾ ਦਿੱਤੇ ਹੈਗੇ ਨੇ ਵਿਹਲੇ। ਉਹ ਵਿਹਲੇ ਨੇ, ਸਵੇਰੇ ਆਉਂਦੇ ਨੇ, ਰੋਟੀ ਆਉਂਦੇ ਨੇ, ਕੰਮ ਕਰਦੇ ਨੇ, ਰੋਟੀ ਖਾ ਕੇ ਚਲੇ ਜਾਂਦੇ। ਹੁਣ ਬੰਦੇ ਭਰਤੀ ਕੀਤੇ ਜਾ ਰਹੇ ਨੇ। ਲੋਕ ਸੰਪਰਕ ਵਿਭਾਗ ਦੇ ਤਿੰਨ ਹਿੱਸੇ ਕਰ ਰਹੀ ਹੈ ਸਰਕਾਰ, ਉਹਦੇ ਚ ਪ੍ਰਿੰਟ ਵਾਸਤੇ, ਇਲੈਕਟ੍ਰੋਨਿਕ ਵਾਸਤੇ ਤੇ ਡਿਜੀਟਲ ਮੀਡੀਆ ਵਾਸਤੇ। ਉਹ ਠੇਕੇ ਦੇ ਕਰੋੜਾਂ ਰੁਪਏ ਦਾ ਠੇਕਾ ਦੇ ਦਿੱਤਾ ਹੈਗਾ, ਉਹਦੇ 'ਚ ਬੰਦੇ ਰੱਖੇ ਜਾਣਗੇ, ਫਿਰ ਉਹ ਵੈਨਾਂ ਦਿਖਾਈਆਂ ਜਾਣਗੀਆਂ, ਮੋਟਾ ਪੈਸਾ ਦੇ ਦਿੱਤਾ ਹੈਗਾ। ਉਹਦੇ 'ਚ ਇਹ ਹੈ ਕਿ ਪੰਜਾਬ ਦੇ ਪੈਸਿਆਂ ਤੇ arvind kejriwal ਚਮਕਣਗੇ, ਪੰਜਾਬ ਦੇ ਪੈਸਿਆਂ ਨਾਲ ਸੰਦੀਪ ਪਾਠਕ ਸਾਹਿਬ ਚਮਕਣਗੇ, ਪੰਜਾਬ ਦੇ ਪੈਸਿਆਂ ਨਾਲ raghav chadha ਸਾਹਿਬ ਚਮਕਣਗੇ, ਪੰਜਾਬ ਦੇ ਪੈਸਿਆਂ ਨਾਲ ਆਤਿਸ਼ੀ ਚਮਕੇਗੀ, ਮਨੀਸ਼ ਸਿਸੋਦੀਆ ਚਮਕਣਗੇ, ਸੰਜੇ ਸਿੰਘ ਚਮਕਣਗੇ, ਦੁਰਗੇਸ਼ ਪਾਠਕ ਪੰਜਾਬ ਦੇ ਪੈਸਿਆਂ ਨਾਲ ਚਮਕਣਗੇ, ਦਿੱਲੀ ਸਰਕਾਰ ਚਮਕੂਗੀ, ਪੰਜਾਬ ਦੇ ਜਹਾਜ਼ਾਂ ਤੇ ਐਡਵਰਟਾਈਜ਼ਮੈਂਟ ਲੱਗੂਗੀ, ਹੈ ਨਾ। ਹੁਣ ਸਵਾਲ ਇਹ, ਜਿਹੜੀਆਂ ਵੈਨਾਂ ਜਿਹੜੀਆਂ ਅੱਜ manik goyal ਹੋਣਾਂ ਨੇ ਵੀ ਸ਼ੇਅਰ ਕੀਤੀ ਹੈਗੀ ਆ ਕਿ ਸਵਾਲ ਇਹ ਆ ਕਿ ਇੰਨਾ ਪੈਸਾ ਫਜ਼ੂਲ ਖਰਚੀ ਆ, ਪੰਜਾਬ ਦੇ ਲੋਕਾਂ ਨੂੰ ਨਹੀਂ ਆ ਕਿ ਜਦੋਂ ਸੀਐਮ ਸਾਹਿਬ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਬੋਲਦੇ, ਹਰ ਇੱਕ ਲੋਕ, ਸੋਸ਼ਲ ਮੀਡੀਆ ਇੱਕ ਵੱਡਾ ਪਲੇਟਫਾਰਮ ਆ, ਅਖਬਾਰਾਂ ਦੇ ਵਿੱਚ ਤੁਸੀਂ ਦੇ ਰਹੇ ਨੇ, ਬੇਅੰਤ ਇਸ਼ਤਿਹਾਰ ਜਾ ਰਹੇ ਆ, ਤੇ ਫਿਰ ਹੁਣ ਵੈਨਾਂ ਖਰੀਦਣ ਦੀ ਕੀ ਲੋੜ ਪੈ ਗਈ? ਲੇਕਿਨ ਨਹੀਂ, ਕਿਉਂਕਿ ਪੈਸਾ ਹੀ ਇੰਨਾ, ਮੰਤਰੀ ਇਹੋ ਜਿਹੇ ਲਾਤੇ ਨੇ ਜਿਹੜੇ ਇੱਕ ਦਿੱਲੀ ਤੋਂ ਲੋਕ ਆਉਂਦੇ ਨੇ, ਉਹ ਫਾਈਲ ਲਿਖਦੇ ਨੇ, ਮਨਜ਼ੂਰ ਕੀਤੀ ਆ, ਮੰਤਰੀ ਘੁੱਗੀਆਂ ਮਾਰਦੇ, ਘੁੱਗੀਆਂ ਮਾਰਨ ਤੋਂ ਇਲਾਵਾ ਮੰਤਰੀਆਂ ਦੇ ਪੱਲੇ ਕੁਝ ਨਹੀਂ ਹੈਗਾ, ਕਿਸੇ ਦੀ ਔਕਾਤ ਨਹੀਂ। ਕੋਈ ਦਬਕਾ ਪਿੱਛੇ ਜੇ ਕਹਿੰਦੇ ਇੱਕ ਮੰਤਰੀ ਨੂੰ ਇੱਕ aam aadmi party ਦੇ ਇੱਕ ਜਿਹੜੇ ਹੈਗੇ ਕਰਿੰਦੇ ਆਏ ਨੇ, ਉਹਨਾਂ ਨੇ ਦਬਕਾ ਮਾਰਤਾ, ਇੱਕ ਮੰਤਰੀ ਰੋਣ ਲੱਗ ਪਿਆ। ਹੁਣ ਉਸ ਮੰਤਰੀ ਦੀ ਔਕਾਤ ਕੀ ਹੈ ਕਿ ਕੱਲ੍ਹ ਦੇ ਜਵਾਕ ਆ ਕੇ ਤੁਹਾਨੂੰ ਦਬਕੇ ਮਾਰਦੇ ਤਾਂ ਤੁਹਾਨੂੰ ਬੁੜੀਆਂ ਵਾਂਗੂ, ਬੱਚਿਆਂ ਵਾਂਗੂ ਰੋਣਾ ਪੈ ਰਿਹਾ ਹੈਗਾ। ਇਹਨਾਂ ਦੀ ਇਸ ਲੈਵਲ ਤੇ ਆ ਗਏ ਨੇ। ਤੇ ਹੁਣ ਆ ਜਿਹੜਾ ਸਵਾਲ ਖੜੇ ਕੀਤੇ ਨਾ ਕਿ manik goyal ਤੋਂ ਬਾਅਦ ਬਾਕੀ ਆਮ ਕਾਂਗਰਸ ਪਾਰਟੀ ਦੇ ਲੀਡਰ ਜਾਗੇ ਜਾਂ ਹੋਰ ਵੀ ਜਾਗਣਗੇ ਹਾਲੇ, ਉਹਦੇ 'ਚ ਇਹ ਹੈ ਕਿ ਬੇਫਜ਼ੂਲ ਖਰਚਾ ਹੈਗਾ ਕਿ ਇੰਨਾ ਹੈ ਕੀ ਲੋੜ ਆ? ਜੇ ਤੁਸੀਂ ਕੰਮ ਕਰ ਰਹੇ ਹੋ ਤੇ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ, ਕੰਮ ਤੇ ਲੋਕਾਂ ਦੇ ਬੋਲਦੇ ਹੁੰਦੇ ਨੇ। ਮੁੱਲ ਦੀ ਇਸ਼ਤਿਹਾਰਬਾਜ਼ੀ ਤੋਂ ਇਲਾਵਾ ਜਿਹੜੀ ਮਾਊਥ ਟੂ ਮਾਊਥ ਲੋਕਾਂ ਦੇ ਮਾਧਿਅਮ ਦੇ ਨਾਲ ਲੋਕਾਂ ਤੱਕ ਪਹੁੰਚਦੀ, ਉਹ ਸਭ ਤੋਂ ਸਟੀਕ ਹੁੰਦੀ ਆ।
ਲੇਕਿਨ ਕਿਉਂਕਿ ਉਹ ਜਿਹੜੀ ਕੰਪਨੀ ਆ ਉਹ ਦਿੱਲੀ ਵਾਲਿਆਂ ਦੇ ਬੰਦਿਆਂ ਦੀ ਖਾਸਮ ਖਾਸ ਆ, ਉਹਨਾਂ ਨੇ ਠੇਕਾ ਦਵਾਤਾ। ਮੰਤਰੀ ਨੂੰ ਪਤਾ ਨਹੀਂ ਲੱਗਾ ਹੋਣਾ, ਅੰਗਰੇਜ਼ੀ 'ਚ ਲਿਖਤਾ, ਉਹ ਕਹਿੰਦੇ ਨੇ ਸਾਈਨ ਕਰ ਦਿਓ ਜੀ, ਦਿੱਲੀ ਤੋਂ ਹੁਕਮ ਆ। ਹੁਣ ਤੇ ਸੁਣਿਆ ਜਿਸ ਮੰਤਰੀ ਕੋਲ ਮਹਿਕਮਾ, ਉਹਦੇ ਨੂੰ ਇੱਕ ਹੋਰ ਬਹੁਤ ਵੱਡਾ ਮਹਿਕਮਾ ਦਿੱਤਾ ਜਾ ਰਿਹਾ। ਜਿਸ ਦਿਨ ਉਹ ਮਹਿਕਮਾ ਨੂੰ ਵੱਡਾ ਦੇ ਦਿੱਤਾ ਹੈਗਾ, bhagwant mann ਸਾਹਿਬ ਦੇ ਪੈਰਾਂ 'ਚੋਂ ਮਿੱਟੀ ਨਿਕਲ ਜਾਣੀ ਹੈਗੀ ਕਿ ਇਹ ਕੀ ਹੋਇਆ। ਹੁਣ ਸਵਾਲ ਇਸ ਕਰਕੇ ਕਿ ਇਹੋ ਜਿਹੇ ਮੰਤਰੀ ਰੱਖੇ ਜਾ ਰਹੇ ਨੇ ਜਿਹੜੇ ਸਿਰਫ ਸਿਗਨੇਚਰ ਕਰਨ ਵਾਸਤੇ ਰੱਖੇ ਨੇ, ਦਸਤਖਤ ਕਰਨ ਵਾਸਤੇ ਰੱਖੇ ਜਾ ਰਹੇ ਨੇ। ਹੁਣ ਆਹ ਸਵਾਲ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿ ਰਹੇ ਨੇ, ਕਿਉਂਕਿ ਹੁਣ ਸਰਕਾਰ ਨੂੰ ਕੋਈ ਰੋਕ ਨਹੀਂ ਸਕਦਾ। 5 ਸਾਲ ਤੱਕ ਤੇ ਸਰਕਾਰ ਲੋਕਾਂ ਨੇ ਜਦੋਂ ਚੁਣ ਕੇ ਦੇ ਦਿੱਤੀ, ਉਹ ਤੇ ਲੋਕ ਹੁਣ ਅੱਖਾਂ 'ਚ ਘਸੁੰਨ ਮਾਰ ਕੇ ਰੋਂਦੇ ਕਿ ਨਹੀਂ ਰੋਂਦੇ, ਉਹ ਇੱਕ ਵੱਖਰਾ ਇਸ਼ੂ ਆ। ਪਰ ਘੱਟੋ ਘੱਟ ਇਸ ਆਮ ਘਰਾਂ ਦੇ ਨਿਆਣਿਆਂ ਦੀ ਜਿਹੜੀ ਬਣੀ ਹੋਈ ਸਰਕਾਰ ਆ, ਜਿਹੜੇ ਵਾਰ-ਵਾਰ ਕਹਿੰਦੇ ਨੇ ਕਿ ਅਸੀਂ ਆਮ ਘਰਾਂ ਦੇ ਵਿੱਚੋਂ ਆ, ਅਸੀਂ ਦਿਹਾੜੀ ਧੱਪਾ ਕਰਦੇ ਰਹੇ, ਅਸੀਂ ਫਲਾਨੇ ਦੇ ਬੱਚੇ, ਅਸੀਂ ਢੀਮਕੇ ਦੇ ਬੱਚੇ, ਅਸੀਂ ਮੋਬਾਈਲ ਸਹੀ ਕਰਦੇ ਰਹੇ ਨਾ, ਉਹ ਘੱਟੋ ਘੱਟ ਪੈਸੇ ਦਾ, ਗਰੀਬ ਬੰਦੇ ਨੂੰ ਪੈਸੇ ਦੀ ਕਦਰ ਹੁੰਦੀ ਆ। ਜਿਹੜੇ ਐਸ਼ ਹੁੰਦੇ ਨਾ ਰਾਜੇ ਮਹਾਰਾਜੇ, ਉਹਨਾਂ ਨੂੰ ਪੈਸੇ ਦੀ ਕਦਰ ਨਹੀਂ ਹੁੰਦੀ। ਪਰ ਘੱਟੋ ਘੱਟ ਜਿਹਨੇ ਭੁੱਖ ਦੇਖੀ ਹੋਵੇ, ਜਿਹਨੇ ਤੰਗੀਆਂ ਤੁਰਸੀਆਂ ਦੇਖੀਆਂ ਨਾ, ਘੱਟੋ ਘੱਟ ਉਹਨੂੰ ਤੇ ਪੈਸਾ, ਚਾਹੇ ਉਹ ਆਪਣਾ ਚਾਹੇ ਸਰਕਾਰ ਦਾ। ਤੇ ਜੇ ਆਪਾਂ ਅਜਿਹੇ ਕੰਮਾਂ ਵਾਸਤੇ ਪੈਸਾ ਉਡਾਉਣਾ ਵਾ ਤੇ ਫਿਰ ਤੇ ਉਡਾਈ ਚਲੋ, ਫਿਰ ਲੋਕਾਂ ਨੇ ਮਾਫ ਥੋੜ੍ਹਾ ਕਰਨਾ ਹੈਗਾ। ਹੁਣ ਇਹ ਜਿਹੜਾ ਨਾ ਜਿਹੜੀ ਅੱਜ ਕਿਹਾ ਕਿ ਘੱਟੋ ਘੱਟ 200 ਮੋਬਾਈਲ ਜੇ ਘੱਟ ਪਤਾ ਨੀ ਕਿੰਨੇ ਇੰਚ ਦੀਆਂ LCD ਲੱਗਣਗੀਆਂ ਹੁਣ, ਕਿਉਂਕਿ ਹੁਣ ਪ੍ਰੋਬਲਮ ਇਹ ਆ ਗਈ ਹੈ ਕਿਸੇ ਨੇ ਆਈਡੀਆ ਦੇ ਦਿੱਤਾ। ਹੁਣ ਭਾਰਤ ਸਰਕਾਰ ਦੀ, ਮਤਲਬ narendra modi ਸਰਕਾਰ ਦੀ ਇੱਕ ਚੱਲ ਰਹੀ ਆ ਭਾਰਤ ਸੰਕਲਪ ਯਾਤਰਾ, ਉਹ ਪੂਰੇ ਇੰਡੀਆ 'ਚ ਚੱਲ ਰਹੀ ਆ। ਪੰਜਾਬ ਦੇ ਵਿੱਚ ਵੀ ਉਹ ਵੈਨਾਂ ਆਈਆਂ ਹੈਗੀਆਂ ਨੇ। ਉਸ ਪੰਜਾਬ ਸਰਕਾਰ ਉਹਨਾਂ ਨੂੰ ਮਦਦ ਨਹੀਂ ਕਰਦੀ, ਸਪੋਰਟ ਨਹੀਂ ਕਰ ਰਹੀ। ਉਹਨਾਂ ਨੇ ਪਿੰਡੋਂ ਪਿੰਡ ਪਹੁੰਚਾਉਣ ਵਾਸਤੇ ਜਿਹੜੇ ਸੈਂਟਰ ਦੇ ਪੰਜਾਬ 'ਚ ਮਹਿਕਮੇ ਨੇ, ਚਾਹੇ ਉਹ LIC ਆ, ਚਾਹੇ ਉਹ ਡਾਕਖਾਨੇ ਵਿਭਾਗ ਵਾਲੇ, ਚਾਹੇ ਹੋਰ ਆ, ਉਹਨਾਂ ਦੀਆਂ ਡਿਊਟੀਆਂ ਉਹਨਾਂ ਲਗਾਉਣੀਆਂ ਪਈਆਂ। ਉਹ ਭਾਰਤ ਸੰਕਲਪ ਯਾਤਰਾ ਦੇ ਵੈਨ ਦੇ ਜ਼ਰੀਏ ਪਿੰਡੋਂ ਪਿੰਡ ਸ਼ਹਿਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸ ਰਹੇ ਨੇ ਕਿ ਆਹ ਜਿਹੜੀਆਂ ਸਕੀਮਾਂ ਸਾਡੀਆਂ ਨੇ, ਪੰਜਾਬ ਸਰਕਾਰ ਰੌਲਾ ਪਾ ਰਹੀ ਹੈ। ਬਾਕੀ ਸੂਬਿਆਂ 'ਚ ਵੀ ਕਹਿ ਰਹੇ ਹੋਣਗੇ, ਮੰਨ ਲਓ ਬੰਗਾਲ ਵੀ ਗਈ ਹੋਊਗੀ ਕਿ ਆਹ ਸਾਡੀਆਂ ਸਕੀਮਾਂ ਸੈਂਟਰ ਸਰਕਾਰ ਦੀਆਂ, ਬੀਬੀ ਮਮਤਾ ਬੈਨਰਜੀ ਤੇ ਐਵੇਂ ਰੌਲਾ ਪਾ ਰਹੀ ਹੈ, ਜਾਂ ਝਾਰਖੰਡ ਜਿਹੜੇ ਹੇਮੰਤ ਸੋਰੇਨ ਜਿਹੜੇ ਹੁਣ ਭੱਜੇ ਫਿਰਦੇ ਵੀ ਐਵੇਂ ਰੌਲਾ ਪਾ ਰਹੇ ਨੇ। ਉਹ ਹੁਣ ਸਰਕਾਰ ਨੂੰ ਲੱਗਾ ਕਿ ਜੇ ਸੈਂਟਰ ਆ ਕੇ ਇੱਥੇ ਆਪਣੀ ਵਾਹ ਵਾਹ ਕਰ ਸਕਦੇ ਨੇ ਤੇ ਪੈਸਾ ਤੇ ਸਾਡੇ ਕੋਲ ਵੀ ਹੈਗਾ, ਆਪਾਂ ਕਿਉਂ ਨਾ ਵੈਨਾਂ ਬਣਾਈਆਂ। ਹੁਣ 200 ਵੈਨਾਂ ਦਾ ਪ੍ਰਬੰਧ ਕਰ ਦਿੱਤਾ ਗਿਆ। ਉਹ ਪਬਲਿਕ ਰਿਲੇਸ਼ਨ ਦੇ ਪਾ ਤੇ ਨਾ ਭੋਗ ਪਾਤਾ, ਵਾਜੇ ਪਾ ਦੇ ਉੱਥੇ ਜਿਹੜੇ 50-60 ਜਿਹੜੇ ਰੈਗੂਲਰ ਅਫਸਰ ਆ ਗਏ ਨੇ, ਉਹਨਾਂ ਨੂੰ ਤੇ ਇਹਨਾਂ ਨੇ ਬਣਾਤਾ ਵਿਹਲੇ, ਉਹਨਾਂ ਕੋਲ ਕੰਮ ਕਰਨੀ, ਕਿਉਂਕਿ ਪ੍ਰੈਸ ਨੋਟ ਪਹਿਲਾਂ ਡਰਾਫਟ ਹੁੰਦੇ ਨੇ, ਫਿਰ aam aadmi party ਦੇ ਦਫ਼ਤਰ ਜਾਂਦੇ, ਫਿਰ ਸ਼ਾਇਦ ਦਿੱਲੀ ਤੱਕ ਜਾਂਦੇ ਨੇ, ਫਿਰ ਪ੍ਰਵਾਨਗੀ ਮਿਲਣ ਤੋਂ ਬਾਅਦ ਉਹ ਰਿਲੀਜ਼ ਕਰਦੇ। ਉਹਨਾਂ ਦਾ ਤੇ ਇੰਨਾ ਹੀ ਕੰਮ ਰਹਿ ਗਿਆ ਹੈਗਾ। ਪਰ ਆਹ ਜਿਹੜਾ ਸਵਾਲ ਹੈ ਕਿ ਕੀ ਪੰਜਾਬ ਦਾ ਇਸ ਇੱਦਾਂ ਦੇ ਜ਼ਰੀਏ ਪੈਸਾ ਜਿਹੜਾ ਵਾ, ਜਿਹੜਾ ਚੰਗੇ ਕੰਮਾਂ ਵਾਸਤੇ ਖਰਚ ਕੀਤਾ ਜਾ ਸਕਦਾ ਹੈਗਾ, ਉਹਨੂੰ ਬੇਫਜ਼ੂਲ ਖਰਚਾ ਕਿਉਂ ਕੀਤਾ ਜਾ ਰਿਹਾ? ਉਹ ਚਾਹੇ manik goyal ਨੇ ਪੰਜਾਬ ਦੀ ਜਨਤਾ ਨੂੰ ਦੱਸਿਆ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਦੱਸਿਆ, ਜਾਂ ਫਿਰ ਉਹ ਕਾਂਗਰਸ ਪਾਰਟੀ ਦਾ, ਸ਼੍ਰੋਮਣੀ ਅਕਾਲੀ ਜਾਂ BJP ਦਾ ਕੋਈ ਹੋਰ ਲੀਡਰ ਦੱਸੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਅਹਿਮ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਤਾਂ ਤੁਸੀਂ ਇਹਨਾਂ ਮੁੱਦਿਆਂ ਦੇ ਬਾਰੇ ਕੀ ਸੋਚਦੇ ਹੋ? ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ। ਸਾਨੂੰ ਦਿਓ ਆਗਿਆ, ਧੰਨਵਾਦ।